ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਹਰਦੋ ਬਥਵਾਲੇ ਦੇ ਵਿੱਚ ਜਿਹੜਾ ਸਾਡਾ ਪ੍ਰਾਇਮਰੀ ਸਮਾਰਟ ਸਕੂਲ ਹੈ, ਉਹਦਾ ਅੱਜ ਇੱਕ ਐਡੀਸ਼ਨਲ ਰੂਮ ਸੱਤ ਲੱਖ ਤੇ ਇਕਵੰਜਾ ਹਜ਼ਾਰ ਦੀ ਕੋਸਟ ਦੇ ਨਾਲ ਅੱਜ ਉਹਦਾ ਨੀਂਹ ਪੱਥਰ ਰੱਖਿਆ ਔਰ ਚੰਦ ਦਿਨਾਂ ਦੇ ਵਿੱਚ ਉਹ ਬਣ ਕੇ ਪੂਰਾ ਹੋ ਜਾਏਗਾ ਔਰ ਬੱਚਿਆਂ ਨੂੰ ਉਹ ਜਿਹੜੀ ਇੱਕ ਫੈਸਿਲਿਟੀ ਆ, ਉਹ ਮਿਲੂਗੀ। ਔਰ ਮੈਂ ਡਿਪਾਰਟਮੈਂਟ ਦੇ ਵਿੱਚ ਵੀ ਔਰ ਕੰਟਰੈਕਟਰ ਨੂੰ ਵੀ ਬੇਨਤੀ ਕੀਤੀ ਆ ਕਿ ਕੰਮ ਜਿਹੜਾ ਬਹੁਤ ਮਿਆਰੀ ਕੁਆਲਿਟੀ ਵਾਲਾ ਹੋਵੇ ਔਰ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕਰਕੇ ਬੱਚਿਆਂ ਨੂੰ ਸਮਰਪਿਤ ਕੀਤਾ ਜਾਵੇ। ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਵੀ ਆ ਕਿ ਜਿਹੜੀ ਅੱਜ ਦੀ ਸਰਕਾਰ ਆ ਭਗਵੰਤ ਮਾਨ ਜੀ ਦੀ, ਉਹਨਾਂ ਦਾ ਜਿਹੜਾ ਪ੍ਰਾਇਓਰਿਟੀ ਆ, ਜਿੱਥੇ ਸਾਰੇ ਵਰਗਾਂ ਨੂੰ ਜਿਹਨਾਂ ਦੇ ਜੀਵਨ ਨੂੰ ਉੱਪਰ ਚੁੱਕਣਾ, ਉੱਥੇ ਐਜੂਕੇਸ਼ਨ ਤੇ ਹੈਲਥ ਬਹੁਤ ਵੱਡੀ ਪ੍ਰਾਇਓਰਿਟੀ ਸਰਕਾਰ ਦੀ ਹੈਗੀ ਆ। ਔਰ ਸਰਕਾਰ ਨੇ ਬਹੁਤ ਉਪਰਾਲੇ ਕਰਕੇ ਸਕੂਲਾਂ ਦੇ ਵਿੱਚ ਪਿਛਲੇ ਸਾਲ ਦੇ ਵਿੱਚ, ਪਿਛਲੇ ਦੋਵਾਂ ਸਾਲਾਂ 'ਚ ਇਨਫਰਾਸਟਰਕਚਰ ਤਿਆਰ ਕਰਕੇ, ਬਿਲਡਿੰਗਸ ਤਿਆਰ ਕਰਕੇ ਐਸਾ ਇੱਕ ਮਾਹੌਲ ਦਿੱਤਾ ਜਿੱਥੇ ਬੱਚੇ ਵਧੀਆ ਪੜ੍ਹ ਕੇ ਵਿੱਦਿਆ ਵੀ ਲੈ ਸਕਣ, ਨੌਲੇਜ ਵੀ ਲੈ ਸਕਣ ਔਰ ਉਸ ਤੋਂ ਬਾਅਦ ਉਹ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾ ਸਕਣ। ਸੋ ਅੱਜ ਇੱਥੇ ਆਉਣ ਨੂੰ ਬਹੁਤ ਚੰਗਾ ਲੱਗਾ। ਇਹਦੇ ਵਿੱਚ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਇੱਥੋਂ ਦੇ ਵਸਨੀਕ ਸਰਦਾਰ ਦਿਆਲ ਸਿੰਘ ਜੀ ਨੇ, ਜਿਹੜੇ ਐਨ ਆਰ ਆਈ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਇਸ ਸਕੂਲ ਦੇ ਵਿੱਚ ਹਿੱਸਾ ਪਾ ਕੇ ਇਹਦੀ ਡਿਵੈਲਪਮੈਂਟ ਦੇ ਨੂੰ ਕਰਵਾਇਆ। ਸੋ ਇਸੇ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਕੂਲ ਵਧੀਆ ਰਹਿਣ। ਇਹ ਸਕੂਲ 'ਚ ਆ ਕੇ ਗਰੀਨਰੀ ਨੂੰ ਦੇਖਿਆ, ਪਲਾਂਟਸ ਲੱਗੇ ਨੇ, ਸਫਾਈ ਬਹੁਤ ਵਧੀਆ, ਸਟਾਫ ਇੱਥੋਂ ਦਾ ਮਿਹਨਤੀ ਆ ਔਰ ਇਹਨਾਂ ਚੀਜ਼ਾਂ ਕਰਕੇ ਹੀ ਬੱਚਿਆਂ ਨੂੰ ਅੱਜ ਚੰਗੀ ਤਾਲੀਮ ਮਿਲ ਰਹੀ ਹੈ। ਔਰ ਖਾਸ ਕਰ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਉਹ ਸਾਰੇ ਮਿਹਨਤਕਸ਼ਾਂ ਦੇ ਬੱਚੇ ਨੇ ਔਰ ਜਿਸ ਵਕਤ ਮਿਹਨਤਕਸ਼ਾਂ ਦੇ ਬੱਚਿਆਂ ਨੂੰ ਆਪਾਂ ਚੰਗੀ ਤਾਲੀਮ ਦੇਵਾਂਗੇ ਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰਾਂ ਦਾ ਸਤਰ ਜਿਹੜਾ ਉਹ ਉੱਪਰ ਚੁੱਕ ਸਕਣਗੇ। ਸੋ ਇਸੇ ਤਰੀਕੇ ਦੇ ਨਾਲ ਸਿਹਤ ਸੇਵਾ ਦੇ ਵਿੱਚ ਵੀ ਬਹੁਤ ਵੱਡੀ ਕ੍ਰਾਂਤੀ ਮਾਨ ਸਰਕਾਰ ਨੇ ਲੈ ਕੇ ਆਈ ਆ। ਦਵਾਈਆਂ ਸਾਰੀਆਂ ਫ੍ਰੀ ਨੇ, ਅੱਜ ਟੈਸਟ ਸਾਰੇ ਫ੍ਰੀ ਨੇ। ਸੋ ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਵੀ ਆਹ ਦੋਵਾਂ ਢਾਈਆਂ ਸਾਲਾਂ ਦੇ ਵਿੱਚ ਹੋਈਆਂ ਨੇ। ਸੋ ਇੱਕ ਵਾਰੀ ਫੇਰ ਸਮੁੱਚੇ ਸਟਾਫ ਦਾ ਮੁਬਾਰਕ ਦਿੰਦਾ ਜੀ ਇਹਨਾਂ ਨੂੰ, ਜੋਸ਼ੀ ਸਾਹਿਬ ਤੁਹਾਡੇ ਰਾਹੀਂ, ਵੀ ਇਹ ਸਕੂਲ ਬਹੁਤ ਵਧੀਆ, ਇਸੇ ਤਰੀਕੇ ਨਾਲ ਅ, ਮਿਹਨਤ ਕਰਕੇ ਇਹਨੂੰ ਉੱਪਰ ਬਣ- ਅ, ਇਹਦੀ ਲੈਵਲ ਜਿਹੜਾ ਇਹਨੂੰ ਉੱਚਾ ਚੁੱਕ ਕੇ ਰੱਖੋ ਤਾਂ ਕਿ ਬੱਚੇ ਜਿਹੜੇ ਨੇ ਉਹ ਵਧੀਆ ਤਰੀਕੇ ਨਾਲ ਪੜ੍ਹ ਸਕਣ। ਔਰ ਇਸ ਤੋਂ ਇਲਾਵਾ ਕੁਛ ਡਿਮਾਂਡਸ ਰੱਖੀਆਂ ਨੇ ਇਲਾਕੇ ਵੱਲੋਂ, ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪੂਰੀ ਕਰਾਂਗੇ। ਔਰ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜਿੱਥੇ ਵੀ ਵਿਕਾਸ ਦਾ ਕੰਮ ਹੁੰਦਾ, ਉਸ ਵਿਕਾਸ ਦੇ ਕੰਮ ਨੂੰ ਆਪਣਾ ਕੰਮ ਸਮਝੋ। ਉਹ ਪੈਸਾ ਜਿਹੜਾ ਤੁਹਾਡਾ ਟੈਕਸ ਆ, ਉਹ ਦੁਬਾਰਾ ਡਿਵੈਲਪਮੈਂਟ ਦੇ ਉੱਪਰ ਲੱਗ ਰਿਹਾ, ਇਸ ਕਰਕੇ ਉਹਦੇ ਵਿੱਚ ਕਿਸੇ ਕਿਸਮ ਦੀ ਕੁਤਾਹੀ ਨਹੀਂ ਆਉਣੀ ਚਾਹੀਦੀ। ਉਸ ਡਿਵੈਲਪਮੈਂਟ ਵਰਕ ਦੇ ਵਿੱਚ ਪਾਰਟੀਸਪੇਟ ਕਰੋ ਤਾਂ ਕਿ ਉਹ ਵਿਕਾਸ ਜਿਹੜਾ ਉਹ ਪੁਖਤਾ ਤੇ ਵਧੀਆ ਹੋਵੇ।
ਸਰ, ਇੱਕ ਕਿਹਾ ਸੀ ਕਿ ਹੈਂਡੀਕੈਪ ਬੱਚਾ ਹੈ, ਤੁਸੀਂ ਕਿਹਾ ਉਹਨੂੰ ਵੀਲਚੇਅਰ ਪੰਦਰਾਂ ਅਗਸਤ
ਬੱਚਾ ਇੱਕ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ, ਉਹਨੂੰ ਪੜ੍ਹਾਈ ਨੂੰ ਉਹਨੂੰ ਉਹਦਾ ਮਨ ਹੈ, ਹੈਂਡੀਕੈਪ ਹੈ, ਪਰ ਉਹਨੂੰ ਦੂਰੋਂ ਆਉਣਾ ਪੈਂਦਾ। ਸੋ ਉਹਨੇ ਮੰਗ ਕੀਤੀ ਸੀ ਕਿ ਮੈਨੂੰ ਟਰਾਈਸਾਈਕਲ ਜਿਹੜਾ ਦਿੱਤਾ ਜਾਵੇ। ਸੋ ਟਰਾਈਸਾਈਕਲ ਦੀ ਗੱਲ ਰੈੱਡ ਕਰਾਸ 'ਚ ਕਰ ਲਈ ਆ। ਮੈਂ ਸਟਾਫ ਨੂੰ ਕਹੂੰਗਾ ਕਿ ਉਹਦੀ ਐਪਲੀਕੇਸ਼ਨ ਰੈੱਡ ਕਰਾਸ 'ਚ ਦੇ ਦਿਓ ਤੇ ਪੰਦਰਾਂ ਅਗਸਤ ਨੂੰ ਉਹਨੂੰ ਆਪਾਂ ਸਾਈਕਲ ਜਿਹੜਾ ਉਹਨੂੰ ਫ੍ਰੀ ਜਿਹੜਾ ਦੇਵਾਂਗੇ, ਔਰ ਇਸੇ ਤਰੀਕੇ ਦੇ ਨਾਲ ਹੋਰ ਵੀ ਜੇ ਕੋਈ ਫੈਸਿਲਿਟੀ ਦੀ ਲੋੜ ਹੋਵੇਗੀ, ਉਹ ਪੂਰੀ ਤਨਦੇਹੀ ਦੇ ਨਾਲ ਕਰਾਂਗੇ।